ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਜਦੋਂ ਵਿਸਾਖ ਦਾ ਮਹੀਨਾ ਚੜ੍ਹ ਜਾਂ ਵਿਸਾਖੀ ਆਉਂਦੀ ਆ, ਉਸ ਟਾਈਮ ਵੱਖ-ਵੱਖ ਪੰਜਾਬ ਦੇ ਵਿੱਚ ਜਿਹੜੇ ਮੇਲੇ ਲੱਗਦੇ ਹੈਗੇ ਆ। ਇੱਕ ਮੇਲਾ ਜਿਹੜਾ ਰੋਡੇ ਪਿੰਡ 'ਚ ਵੀ ਲੱਗਦਾ, ਕਾਫੀ ਲੰਬੇ ਸਮੇਂ ਤੋਂ ਲੱਗਦਾ ਹੈਗਾ। ਇਹਦਾ ਕੀ ਇਤਿਹਾਸ ਹੈਗਾ, ਇਹਦੇ ਸੰਬੰਧ ਅਸੀਂ ਵੀ ਜਾਣਾਂਗੇ। ਪਰ ਤੁਸੀਂ ਦੇਖ ਲਓ, ਇੱਥੇ ਵੱਡੀ ਗਿਣਤੀ ਦੇ ਵਿੱਚ, ਕੈਮਰਾਮੈਨ ਨੂੰ ਕਹੋ ਇੱਕ ਵਾਰ ਤੁਸੀਂ ਦਿਖਾਓ, ਵੱਡੀ ਗਿਣਤੀ ਜਿਹੜੀਆਂ ਇੱਥੇ ਔਰਤਾਂ ਪਹੁੰਚਦੀਆਂ ਹੈਗੀਆਂ, ਕਿਉਂਕਿ ਅਹ, ਜ਼ਿਆਦਾਤਰ ਅਨਸ- ਅਹ ਮਰਦ ਨਹੀਂ ਆਉਂਦੇ ਕਿ ਔਰਤਾਂ ਦੀ ਜਿਹੜੀ ਗਿਣਤੀ ਜ਼ਿਆਦਾ ਹੁੰਦੀ ਹੈ ਇੱਥੇ। ਤੁਸੀਂ ਇਹ ਤਸਵੀਰਾਂ 'ਚ ਵੇਖ ਸਕਦੇ ਹੋ, ਬੱਚੇ, ਔਰਤਾਂ, ਬਜ਼ੁਰਗ ਮਾਤਾਵਾਂ ਇਹ ਪਹੁੰਚਦੀਆਂ ਹੈਗੀਆਂ। ਤੇ ਇੱਥੇ ਮੇਲੇ ਦੇ ਰੂਪ ਦੇ ਵਿੱਚ ਜਿੱਥੇ ਜਲੇਬੀਆਂ ਵਗੈਰਾ ਦਾ ਲੰਗਰ, ਲੰਗਰ ਦੀ ਅਹ, ਮਤਲਬ ਦੁਕਾਨਾਂ ਲੱਗਦੀਆਂ ਹੈਗੀਆਂ, ਤੇ ਅਹ, ਸਾਰੀਆਂ ਜਿਹੜੀਆਂ ਔਰਤਾਂ ਫਿਰ ਇੱਥੇ ਵਿਸਾਖੀ ਵਾਲੇ ਦਿਨ ਇੱਥੇ ਪਹੁੰਚਦੀਆਂ ਤੇ ਆ ਕੇ ਜਿਹੜੀਆਂ ਬੱਚਿਆਂ ਨੂੰ ਇੰਜੋਏ ਕਰਦੇ, ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ। ਸਰਪੰਚ ਸਾਹਿਬ, ਤੁਸੀਂ ਵੀ ਇੱਥੇ ਮੇਲੇ 'ਚ ਪਹੁੰਚੇ ਹੈਗੇ ਆ, ਕਿਵੇਂ ਲੱਗ ਰਿਹਾ?
ਬੜੀ ਰੌਣਕ ਹੈ ਜੀ ਵਿਸਾਖੀ ਦੇ ਤਿਉਹਾਰ ਤੇ।
ਕੀ ਮਤਲਬ ਅਹ, ਬੱਚਿਆਂ ਨੂੰ ਲੈ ਕੇ ਆਏ ਤੁਸੀਂ?
ਹਾਂ, ਬੱਚਿਆਂ ਨੂੰ ਬੱਚਿਆਂ।
ਹਾਂ, ਠੀਕ ਹੈ। ਇਹ ਮਤਲਬ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ?
ਮੈਂ ਮਾਰਨਿੰਗ ਗਿਆ ਸੀ ਬਈ ਗੁਰਦੁਆਰਾ ਸਾਹਿਬ ਤੋਂ।
ਅੱਛਾ।
ਤੇ ਹੁਣ ਬੱਚਿਆਂ ਨਾਲ ਆਇਆ ਸੀ ਵਿਖਾਉਣ ਮੇਲਾ।
ਅੱਛਾ ਅੱਛਾ ਬੱਚਿਆਂ ਨੂੰ ਲੈ ਕੇ ਆਏ। ਜ਼ਿਆਦਾਤਰ ਇੱਥੇ ਔਰਤਾਂ ਹੀ ਦੇਖਣ ਨੂੰ ਮਿਲਦੀਆਂ ਕਹਿ ਸਕਦੇ ਆ।
ਹਾਂਜੀ ਹਾਂਜੀ।
ਤੇ ਅਮ, ਸਾਡਾ ਮਨ ਸੀਗਾ ਵੀ ਅਸੀਂ ਅੱਗੇ ਇੱਥੋਂ ਦਾ ਜਿਹੜਾ ਥੋੜਾ ਜਿਹਾ ਇਤਿਹਾਸ ਹੈ ਲੋਕਾਂ ਤੱਕ ਮਤਲਬ ਪਹੁੰਚਾਇਆ ਜਾਵੇ, ਹਨਾ। ਤੁਸੀਂ ਵੀ ਇੱਥੇ ਪਹੁੰਚਿਆ ਗਿਆ, ਲੰਬ- ਲੰਬਾ ਸਮਾਂ ਤੁਸੀਂ ਸਰਪੰਚ ਰਹੇ ਹੋ ਪਿੰਡ ਦੇ, ਹਨਾ, ਤੇ ਅਹ, ਕੀ ਕਹੋਗੇ?
ਬਸ ਬੜਾ ਇਤਿਹਾਸਕ ਦਿਨ ਹੈ ਜੀ ਵਿਸਾਖੀ ਦਾ, ਤੇ ਲੋਕ ਬੜੇ ਚਹਿਲ ਪਹਿਲ ਨਾਲ ਮੇਲਾ ਦੇਖ ਰਹੇ ਹੈਗੇ ਆ। ਬਾਕੀ ਗੁਰਦੁਆਰਾ ਸਾਹਿਬ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਇਹ, ਬਾਬਾ ਗੁੱਦੜ ਜੀ ਦਾ। ਬਸ ਬੜੀ ਵਧੀਆ।
ਬਿਲਕੁਲ ਬਿਲਕੁਲ, ਇਤਿਹਾਸਕ ਗੁਰਦੁਆਰਾ ਸਾਹਿਬ ਕਹਿੰਦੇ ਹੈਗੇ ਆ। ਤੇ ਆ ਤੁਸੀਂ ਦੁਕਾਨਾਂ ਵੇਖ ਲਓ ਇੱਕ ਵਾਰ, ਤੁਸੀਂ ਦੁਕਾਨਾਂ ਵਿਖਾ ਦਿਓ, ਛੋਟੀਆਂ ਛੋਟੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗੀਆਂ ਹੈਗੀਆਂ, ਤੇ ਜਿਹੜੇ ਬੱਚੇ, ਬਜ਼ੁਰਗ, ਮਾਤਾਵਾਂ ਤੇ ਔਰਤਾਂ ਜਿਹੜੀਆਂ ਇੱਥੇ ਆਉਂਦੀਆਂ ਹੈਗੀਆਂ, ਨਾਲ ਨਾਲ ਤੁਰਿਆ ਦਿਖਾਈ ਚੱਲ ਗਏ ਨਾਲ ਦੀ ਨਾਲ ਛੋਟੀਆਂ ਛੋਟੀਆਂ ਜਿਹੜੀਆਂ ਇਸ ਪਿੰਡ ਦੇ ਵਿੱਚ ਲੰਬੇ ਸਮੇਂ ਤੋਂ ਜਿਹੜਾ ਅਹ, ਮੇਲਾ ਮੇਲਾ ਲੱਗਦਾ ਹੈਗਾ ਇੱਥੇ ਹਰ ਸਾਲ ਵਿਸਾਖੀ ਦਾ ਮੇਲਾ ਜਦੋਂ ਲੱਗਦਾ ਤੇ ਲੋਕਾਂ ਨੂੰ ਬੜੀ ਉਤਸ਼ਾਹ ਦੇ ਨਾਲ ਇੱਥੇ ਪਹੁੰਚਦੇ ਹੈਗੇ ਆ। ਤੁਸੀਂ ਦੇਖੋ, ਠੰਡੇ ਕੀ ਆਮ ਜਿਹੜੇ ਬੱਚਿਆਂ ਨੂੰ ਆ, ਸ਼ੌਕ ਹੁੰਦਾ ਹੈ, ਪਕੌੜੇ ਪਕੂੜੇ ਵੀ ਬਣਦੇ ਹੈਗੇ ਇੱਥੇ। ਹਰ ਤਰ੍ਹਾਂ ਦੀ ਛੋਟੀਆਂ ਮੋਟੀਆਂ ਦੁਕਾਨਾਂ ਜਿਹੜੀਆਂ ਇੱਥੇ ਲੱਗਦੀਆਂ ਹੈਗੀਆਂ। ਤੇ ਆ ਤੁਸੀਂ ਤਸਵੀਰਾਂ ਇਸ ਟਾਈਮ ਰੋਡੇ ਪਿੰਡ ਤੋਂ ਵੇਖ ਲਓ, ਇਤਿਹਾਸਕ ਪਿੰਡ, ਇਤਿਹਾਸਕ ਪਿੰਡ ਰੋਡੇ, ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਪਿੰਡ ਹੈਗਾ। ਇੱਥੇ ਲਗਾਤਾਰ ਹਰ ਸਾਲ ਦੇ ਵਿੱਚ ਜਿਹੜੀਆਂ ਇੱਥੇ ਮੇਲਾ ਜਿਹੜਾ ਲੱਗਦਾ, ਵਿਸਾਖ ਦਾ ਮੇਲਾ, ਜਿਹਨੂੰ ਵਿਸਾਖੀ ਦਾ ਮੇਲਾ ਬੋਲਦੇ ਹੈਗੇ ਆ, ਤੇ ਕਾਫੀ ਭਾਰਾ ਹੁੰਦਾ ਕਹਿ ਸਕਦੇ ਹਾਂ, ਕਿਉਂਕਿ ਪਿੰਡ ਦੇ ਲੋਕ, ਪਿੰਡ ਦੀਆਂ ਸਾਰੀਆਂ ਔਰਤਾਂ ਜਿਹੜੀਆਂ ਇੱਥੇ ਸੱਜ ਧੱਜ ਕੇ ਆਉਂਦੀਆਂ ਹੈਗੀਆਂ, ਇਹ ਮੇਲਾ ਦੇਖਦੀਆਂ ਹੈਗੀਆਂ, ਗੁਰੂ ਘਰ ਦੇ ਵਿੱਚ ਨਤਮਸਤਕ ਹੁੰਦੀਆਂ ਹੈਗੀਆਂ। ਤੇ ਮਤਲਬ ਚਾਅ ਚੜ੍ਹ ਜਾਂਦਾ ਕਹਿ ਸਕਦੇ ਹਾਂ, ਜਦੋਂ ਇਹ ਸਾਲ ਦੇ ਵਿੱਚ ਵਿਸਾਖ ਦਾ ਦਿਨ ਆਉਂਦਾ, ਵਿਸਾਖੀ ਦਾ ਦਿਨ ਆਉਂਦਾ ਤੇ ਉਸ ਟਾਈਮ ਚਾਅ ਚੜ੍ਹ ਜਾਂਦਾ ਹੈ ਕਿ ਸਾਰੇ ਇੱਥੇ ਮਿਸ- ਮੇਲਾ ਵੇਖਣ ਆਉਂਦੇ ਆ। ਬੱਚੇ ਬਹੁਤ ਹੁੰਦੇ ਆ, ਔਰਤਾਂ ਬਹੁਤ ਹੁੰਦੀਆਂ। ਇਹਦੇ ਦਾ ਇਤਿਹਾਸ ਆ, ਇਸ ਗੁਰੂ ਬਾਬੇ ਗੁੱਦੜ ਦਾ ਇਤਿਹਾਸ ਜਿਹੜਾ ਹੈਗਾ ਉਹ ਵੀ ਅਸੀਂ ਅਹ, ਦਿਖਾਵਾਂਗੇ ਤੁਹਾਨੂੰ। ਇੱਕ ਵਾਰ ਤਸਵੀਰ ਵੇਖ ਲਓ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਵੇਖ ਲਓ ਤੁਸੀਂ। ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰ ਵਿਖਾਓ, ਤਸਵੀਰ ਨੇੜੇ ਕਰਕੇ ਦਿਖਾ ਦਿਓ ਵੀ, ਕਿਉਂਕਿ ਸੰਤਾਂ ਦਾ ਜੱਦੀ ਪਿੰਡ ਹੈ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ ਜੱਦੀ ਪਿੰਡ ਹੈਗਾ ਰੋਡੇ ਪਿੰਡ, ਜਿੱਥੇ ਜਿਹੜਾ ਹਰ ਸਾਲ ਵਿਸਾਖੀ ਵਾਲੇ ਦਿਨ, ਵਿਸਾਖ ਦੇ ਦਿਨਾਂ ਦੇ ਵਿੱਚ ਮੇਲਾ ਜਿਹੜਾ ਇੱਥੇ ਲੱਗਦਾ ਹੈ। ਤੇ ਇਹ ਮੈਂ ਦੁਬਾਰਾ ਦੱਸੂਗਾ, ਸਿਰਫ ਔਰਤਾਂ ਹੀ ਇੱਥੇ ਪਹੁੰਚਦੀਆਂ ਹੈਗੀਆਂ, ਔਰਤਾਂ, ਬੱਚੇ, ਬਜ਼ੁਰਗ ਮਾਤਾਵਾਂ ਆਉਂਦੀਆਂ ਹੈਗੀਆਂ। ਤੇ ਤੁਸੀਂ ਤਸਵੀਰਾਂ ਲਗਾਤਾਰ ਇਸ ਟਾਈਮ ਰੋਡੇ ਪਿੰਡ ਦੀਆਂ ਦੇਖ ਰਹੇ ਹੋ। ਇਹਦੇ ਨਾਲ ਸਾਹਮਣੇ ਤੁਹਾਨੂੰ ਇਤਿਹਾਸਕ ਗੁਰਦੁਆਰਾ ਸੰਤ ਬਾਬਾ ਕਿਰਪਾਲ ਸਿੰਘ ਛੇਵੀਂ ਪਾਤਸ਼ਾਹੀ ਉਹ ਵੀ ਦਿਸਦਾ ਪਿਆ ਹੈਗਾ ਤੇ ਇਹਦੇ ਨਾਲ ਹੀ ਬਾਬੇ ਗੁੱਦੜ ਦਾ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ, ਜਿੱਥੇ ਇਸ ਟਾਈਮ ਵੱਡੀ ਗਿਣਤੀ ਵਿੱਚ ਜਿਹੜੀਆਂ ਔਰਤਾਂ ਇੱਥੇ ਪਹੁੰਚ ਰਹੀਆਂ ਹੈਗੀਆਂ। ਇਹ ਸਾਰਾ ਜਿਹੜਾ ਮੇਲਾ, ਬੱਚੇ, ਲੜਕੀਆਂ ਤੇ ਬਜ਼ੁਰਗ ਮਾਤਾਵਾਂ ਤੇ ਉਹ ਵੀ ਸਾਰੇ ਪਹੁੰਚੇ ਹੋਏ ਆ। ਇੱਥੇ ਕਮਲੇਸ਼ ਜੀ ਹੋਣੀ ਵੀ ਖੜੇ ਆ, ਕਲਮੇ- ਅਹ ਕਿਉਂਕਿ ਲੋਕਾਂ ਨੂੰ ਤੰਦਰੁਸਤ ਕਰਨ ਵਾਸਤੇ ਇੱਥੇ ਸਪੈਸ਼ਲ ਲੋਕਾਂ ਨੂੰ ਆਪਦੇ ਕਾਰਡ ਦੇ ਰਹੇ ਆ ਵੀ ਇਹਨਾਂ ਨੂੰ ਪੁੱਛਦੇ ਹੈਗੇ ਆ। ਕਮਲੇਸ਼ ਜੀ, ਤੁਸੀਂ ਵੀ ਇੱਥੇ ਅੱਜ ਮੇਲੇ ਦੇ ਵਿੱਚ ਪਹੁੰਚੇ ਆ, ਕੀ ਤੁਹਾਡਾ ਇਹ ਮੈਂ ਕੀ ਹੈਗਾ ਇਹ?
ਹਾਂਜੀ ਸਰ। ਸਰ, ਅਸੀਂ ਫੈਟ ਚੈੱਕਅਪ ਕੈਂਪ ਲਾਇਆ ਹੋਇਆ। ਮੈਡਮ ਮੇਰੇ ਹੈਲਥ ਵਾਸਤੇ ਕੰਮ ਕਰਦੇ ਆ ਲਗਾਤਾਰ। ਜਿਹੜਾ ਅਸੀਂ ਲੋਕਾਂ ਨੂੰ ਹੈਲਥ ਐਜੂਕੇਸ਼ਨ ਬਾਰੇ ਐਜੂਕੇਸ਼ਨ ਦੇ ਰਹੇ ਆ ਕਿ ਤੁਹਾਡਾ ਜਿਹੜਾ ਮੋਟਾਪਾ ਵੱਧਦਾ ਜਾ ਰਿਹਾ ਹੈ, ਮੋਟਾਪੇ ਨੂੰ ਘਟਾਉਣ ਦੀ ਲੋੜ ਹੈ। ਇਸ ਕਰਕੇ ਸਪੈਸ਼ਲ ਅਸੀਂ ਕੈਂਪ ਲਾਇਆ ਹੈਗਾ ਤੇ ਲੋਕਾਂ ਦੀ ਸਿਹਤ ਜ਼ਿੰਦਗੀ ਬਦਲਣ ਵਾਸਤੇ ਹੈਲਪ ਕਰ ਰਹੇ ਹਾਂ, ਕਿਉਂਕਿ ਬਹੁਤ ਹਾਂਜੀ ਹਾਂਜੀ, ਚੰਗੀ ਸਿਹਤ।
ਆਵਾਜ਼ ਘੁਮਾਈ ਇਹਨਾਂ ਕੋਲ, ਆਵਾਜ਼ ਆਵਾਜ਼ ਚੰਗੀ ਸਿਹਤ ਬਣਾਉਣ ਵਾਸਤੇ। ਠੀਕ ਹੈ, ਧੰਨਵਾਦ ਜੀ, thank you.
ਹਾਂਜੀ, thank you.
ਇਹ ਕਮਲੇਸ਼ ਜੀ ਹੋਣੀ ਹੈਗੇ ਆ, ਲਗਾਤਾਰ ਸੇਵਾ ਕਰਦੇ ਆ। ਕਈ ਵਾਰ ਤੁਸੀਂ ਵੇਖਿਆ ਹੋਊ ਬਿਜਲੀ ਬੋਰਡ ਦੇ ਨਾਲ ਇਹ ਕਿਉਂਕਿ ਅਧਿਕਾਰੀ ਕਰਮਚਾਰੀ ਰਹੇ ਆ ਤੇ ਇਹਨਾਂ ਵੱਲੋਂ ਇੱਥੇ ਵਿਸ਼ੇਸ਼ ਤੌਰ ਤੇ ਜਿਹੜਾ ਇੱਕ ਆਪਦਾ ਅਹ, ਟੇਬਲ ਲਾ ਕੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਜਿਹੜਾ ਇਹ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੈਂ ਇਸ ਟਾਈਮ ਰੋਡੇ ਪਿੰਡ, ਰੋਡੇ ਪਿੰਡ ਦੇ ਵਿੱਚ ਜਿਹੜਾ ਬਾਦਲ ਪੱਤੀ ਵਾਲਾ ਗੁਰਦੁਆਰਾ ਗੁੱਦ ਬਾਬਾ ਗੁੱਦੜ ਦਾ ਗੁਰਦੁਆਰਾ ਸਾਹਿਬ ਹੈਗਾ, ਜਿੱਥੇ ਇਸ ਟਾਈਮ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਖਾਸ ਕਰਕੇ ਔਰਤਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੀਆਂ ਹੈਗੀਆਂ ਤੇ ਆਪਣੀ ਆਪਣੀ ਜਿਹੜੀ ਸ਼ਰਧਾ ਭਾਵਨਾ ਲੈ ਕੇ ਇੱਥੇ ਪਹੁੰਚਦੀਆਂ ਹੈਗੀਆਂ, ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਦੀਆਂ ਹੈਗੀਆਂ। ਤੇ ਇੱਥੇ ਬਾਬੇ ਗੁੱਦੜ ਦੇ ਨਾਂ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਜਾਣਿਆ ਜਾਂਦਾ ਹੈਗਾ। ਤੇ ਇੱਥੇ ਬਕਾਇਦਾ ਜਿਹੜੀ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਕਾਫੀ ਸਮਾਂ ਪਹਿਲਾਂ ਜਿਹੜਾ ਉਸਾਰਿਆ ਗਿਆ ਸੀਗਾ ਤੇ ਇਸ ਤੋਂ ਪਹਿਲਾਂ ਇੱਕ ਇੱਥੇ ਮਠ ਹੁੰਦਾ ਸੀ, ਤੇ ਮਠ ਹੁੰਦਾ ਸੀਗਾ, ਪਰ ਅਹ, ਮਠ ਦੀ ਜਗ੍ਹਾ ਇਸ ਟਾਈਮ ਗੁਰਦੁਆਰਾ ਸਾਹਿਬ ਹੈਗਾ। ਤੇ ਤਸਵੀਰਾਂ ਵੇਖ ਲਓ, ਸ਼ੇਅਰ ਕਰ ਲਓ। ਨਾਲ ਇੱਥੇ ਸਰੋਵਰ ਵੀ ਬਣਾਇਆ ਹੋਇਆ, ਛੋਟਾ ਜਿਹਾ ਸਰੋਵਰ ਹੈ ਜਿੱਥੇ ਲੋਕ ਪੰਜ ਇਸ਼ਨਾਨਾ ਕਰਦੇ ਆ ਅੱਗੇ ਤੇ ਉਸ ਤੋਂ ਬਾਅਦ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੁੰਦੇ ਆ। ਤੇ ਇਹਦੇ ਸੰਬੰਧ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛਾਂਗੇ। ਪਰ ਤੁਸੀਂ ਸਭ ਤੋਂ ਪਹਿਲਾਂ ਇਹ ਜ਼ਰੂਰ ਦੇਖ ਲਓ ਵੀ ਇਸ ਟਾਈਮ ਜਿਹੜਾ ਅਹ ਕਾਫੀ ਲੋਕ ਆ ਜਿਹੜੇ ਇੱਥੇ, ਕਾਫੀ ਔਰਤਾਂ ਬੀਬੀਆਂ ਜਿਹੜੀਆਂ ਪਹੁੰਚਦੀਆਂ ਹੈਗੀਆਂ, ਨਤਮਸਤਕ ਹੁੰਦੀਆਂ ਹੈਗੀਆਂ। ਤੇ ਇੱਥੇ ਜਿਹੜੀ ਜਗ੍ਹਾ ਇੱਥੇ ਬਣਿਆ ਹੋਇਆ ਸੀਗਾ ਤੇ ਕਾਫੀ ਵੱਡੀ ਗਿਣਤੀ ਵਿੱਚ ਜਿਹੜੀਆਂ ਬੱਚੇ ਔਰਤਾਂ ਇੱਥੇ ਪਹੁੰਚਦੀਆਂ ਹੈਗੀਆਂ ਤੇ ਗੁਰੂ ਘਰ ਦੇ ਅੰਦਰ ਜਾ ਕੇ ਮੱਥਾ ਜਿਹੜੀਆਂ ਟੇਕਦੀਆਂ ਹੈਗੀਆਂ ਤੇ ਆਪਦੀ ਜਿਹੜੀ ਸ਼ਰਧਾ ਭਾਵਨਾ ਜਿਹੜੀ ਆਪਦੀ ਜਿਹੜੀ ਕੋਈ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨਾਲ ਗੱਲਬਾਤ ਕਰਾਂਗੇ। ਇੱਕ ਵਾਰ ਜ਼ਰੂਰ ਤਸਵੀਰਾਂ ਜ਼ਰੂਰ ਦੇਖ ਲਓ। ਇੱਥੋਂ ਦੀ ਜਿਹੜੀ ਕਮੇਟੀ ਹੋਊਗੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੇਵਾਦਾਰ ਵੀ ਬੈਠੇ ਹੈਗੇ ਆ। ਬਕਾਇਦਾ ਜਿਹੜੀ ਚੌਲ ਆ, ਜਿਹੜੇ ਚੌਲ ਚੌਲ ਵੰਡੇ ਜਾ ਰਹੇ ਹੈਗੇ ਆ, ਜਲੇਬੀਆਂ ਵੰਡੀਆਂ ਜਾ ਰਹੀਆਂ ਹੈਗੀਆਂ। ਜਿਹੜੇ ਆਉਂਦੇ ਹੈਗੇ ਆ ਆਉਂਦੇ ਹੈਗੇ ਆ ਜਦੋਂ ਵੀ ਉਹਨਾਂ ਨੂੰ ਸਾਰਾ ਜਿਹੜਾ ਇਹ ਸੇਵਾ ਦੇ ਰੂਪ ਵਿੱਚ ਦਿੱਤੀਆਂ ਜਾਂਦੀਆਂ ਹੈਗੀਆਂ। ਤੇ ਤਸਵੀਰਾਂ ਵੇਖ ਲਓ, ਇੱਕ ਵਾਰ ਸ਼ੇਅਰ ਕਰ ਲਓ। ਅਸੀਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨਾਲ ਵੀ ਗੱਲਬਾਤ ਕਰਾਂਗੇ, ਗੁਰਦੁਆਰਾ ਸਾਹਿਬ ਦੇ ਅੰਦਰ ਵੀ ਜਾ ਕੇ ਲੈ ਕੇ ਜਾਵਾਂਗੇ ਤੁਹਾਨੂੰ, ਉੱਥੇ ਵੀ ਤਸਵੀਰਾਂ ਵਿਖਾ ਕੇ ਲਿਆਉਣਾ ਮੈਂ। ਤੇ ਤੁਸੀਂ ਇੱਕ ਵਾਰ ਸ਼ੇਅਰ ਕਰ ਲਓ। ਮੈਂ ਇੱਕ ਵਾਰ ਗੁਰੂ ਘਰ ਦੇ ਅੰਦਰ ਜਾ ਕੇ ਆਉਣਾ, ਉੱਥੇ ਮੈਂ ਜ਼ਰੂਰ ਦਿਖਾ ਕੇ ਆਉਣਾ। ਮੈਂ ਮੈਂ ਤੁਹਾਨੂੰ ਤਸਵੀਰਾਂ ਵਿਖਾਉਣੀਆਂ ਚਾਹੁੰਦਾ ਗੁਰੂ ਘਰ ਦੇ ਅੰਦਰ ਦੀਆਂ ਵੀ, ਜਿੱਥੇ ਲੋਕ ਨਤਮਸਤਕ ਲਗਾਤਾਰ ਹੋ ਰਹੇ ਹੈਗੇ ਆ। ਕਿਉਂਕਿ ਪਹਿਲਾਂ ਇੱਥੇ ਮਠ ਹੁੰਦਾ ਸੀ, ਪਰ ਹੁਣ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈਗਾ ਤੇ ਵੱਡੀ ਗਿਣਤੀ ਚ।
ਓ ਨੀਵੀਂ ਪਾਈ ਥੱਲੇ, ਨੀਵੀਂ ਪਾਈ ਥੱਲੇ ਝਾਕਦੇ ਨਾ ਤਾਹਾਂ ਨੂੰ, ਕੱਚੇ ਢਿੱਲੇ ਲੱਗੇ ਭੱਜਣ ਪਿਛਾਹਾਂ ਨੂੰ, ਕੱਚੇ ਢਿੱਲੇ ਲੱਗੇ ਭੱਜਣ ਪਿਛਾਹਾਂ ਨੂੰ।
ਹੁਣ ਕੋਲ ਯਾਰਾ ਤਾਈ ਭਾਰੀ ਬਣ ਗਈ, ਇਹ ਤਾਂ ਭਾਈ ਕਾਲ ਦੀ ਕਮਾਨ ਤਣ ਗਈ, ਇਹ ਤਾਂ ਭਾਈ ਕਾਲ ਦੀ ਕਮਾਨ ਤਣ ਗਈ।
ਉਹ ਹੌਲੀ ਬੋਲ ਸਿੱਧਾ ਮੱਲ ਦੇ ਰਾਹਾਂ ਨੂੰ, ਕੱਚੇ ਢਿੱਲੇ ਲੱਗੇ ਭੱਜਣ ਪਿਛਾਹਾਂ ਨੂੰ, ਕੱਚੇ ਢਿੱਲੇ ਲੱਗੇ ਭੱਜਣ ਪਿਛਾਹਾਂ ਨੂੰ।
ਕਈ ਪਾਲ ਵਿੱਚ ਵੀ ਧਰਮ ਕਰਤਾ, ਤੇਰੀ ਪੁੱਠੀ ਪੈ ਗਈ ਉੱਪਰ ਪਹਾੜ ਦਾ, ਤੇਰੀ ਪੁੱਠੀ ਪੈ ਗਈ ਉੱਪਰ ਪਹਾੜ ਦਾ।
ਉਹ ਰਸਤੇ ਨੂੰ ਛੱਡ ਮੱਲ ਦੇ ਰਾਹਾਂ ਨੂੰ, ਰਸਤੇ ਨੂੰ ਛੱਡ
ਤੁਸੀਂ ਆ ਦੇਖੀਆਂ ਅੰਦਰ ਤਸਵੀਰਾਂ, ਜਿੱਥੇ ਇਸ ਟਾਈਮ ਜਿਹੜੇ ਕਵੀਸ਼ਰ ਹੈ ਉਹ ਇਤਿਹਾਸ ਸੁਣਾ ਰਹੇ ਹੈਗੇ ਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਹੁਣ ਇਸ ਟਾਈਮ ਜਾ ਕੇ ਅਸੀਂ ਜਿਹੜੇ ਗ੍ਰੰਥੀ ਸਾਹਿਬ ਹੈਗੇ ਆ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਕੋਲੋਂ। ਤੁਹਾਨੂੰ ਤਸਵੀਰਾਂ ਮੈਂ ਵਿਖਾ ਦਿੱਤੀਆਂ ਹੈਗੀਆਂ। ਇਸ ਟਾਈਮ ਗ੍ਰੰਥੀ ਸਾਹਿਬ ਨਾਲ ਗੱਲਬਾਤ ਕਰਾਂਗੇ, ਕਮੇਟੀ ਬੈਠੀ ਹੈਗੀ ਉਹਨਾਂ ਨਾਲ ਗੱਲਬਾਤ ਕਰਾਂ, ਪੁੱਛਾਂਗੇ ਉਹਨਾਂ ਕੋਲੋਂ, ਕਮੇਟੀ ਨਾਲ ਗੱਲਬਾਤ ਕਰਾਂਗੇ। ਤੇ ਕਿਉਂਕਿ ਇਹ ਵੀ ਇੱਕ ਇਤਿਹਾਸ ਨਾਲ ਜੁੜਦਾ ਹੋਇਆ ਗੁਰਦੁਆਰਾ ਸਾਹਿਬ ਹੈਗਾ, ਜਿੱਥੇ ਜਿੱਥੇ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਖਾਸ ਕਰਕੇ ਔਰਤਾਂ ਜਿਹੜੀਆਂ ਉਹ ਪਹੁੰਚਦੀਆਂ ਹੈਗੀਆਂ। ਉੱਥੇ ਲਾ। ਔਰਤਾਂ ਜਿਹੜੀਆਂ ਇੱਥੇ ਨਤਮਸਤਕ ਹੋਣ ਲਈ ਆਉਂਦੀਆਂ ਹੈਗੀਆਂ ਤੇ ਆਪਦੀਆਂ ਆਪਦੀਆਂ ਮੰਨਤਾਂ ਜਿਹੜੀਆਂ ਮੰਨਦੀਆਂ ਹੈਗੀਆਂ, ਗੁਰੂ ਘਰ ਵਿੱਚ ਜਾ ਕੇ ਅਰਦਾਸ ਕਰਦੀਆਂ ਹੈਗੀਆਂ ਵੀ ਜਿਹੜੀ ਉਹਨਾਂ ਦੀਆਂ ਤਮੰਨਾਵਾਂ ਉਹ ਪੂਰੀਆਂ ਹੋ ਜਾਣ। ਆ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਜਿਹੜੀ ਕਮੇਟੀ ਹੈ ਗੁਰਦੁਆਰਾ ਸਾਹਿਬ ਨੂੰ ਲਗਾਤਾਰ ਚਲਾਉਂਦੀ ਹੈਗੀ ਹੈ ਤੇ ਇਹਨਾਂ ਵੱਲੋਂ ਸੇਵਾ ਕੀਤੀ ਜਾਂਦੀ ਹੈਗੀ ਹੈ। ਤਸਵੀਰਾਂ ਇੱਕ ਵਾਰ ਵੇਖ ਲਓ, ਸ਼ੇਅਰ ਕਰ ਲਓ, ਫਿਰ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ ਆ, ਪੁੱਛਦੇ ਹੈਗੇ ਉਹਨਾਂ ਕੋਲੋਂ। ਲਖਵਿੰਦਰ ਸਿੰਘ ਲੱਖਾ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਹੈਗੇ ਆ। ਲਖਵਿੰਦਰ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਸਾਲ ਵਿਸਾਖੀ ਵਾਲੇ ਦਿਨ ਮੇਲਾ ਲੱਗਦਾ ਹੈਗਾ ਤੇ ਬੜੀ ਵੱਡੀ ਗਿਣਤੀ ਵਿੱਚ ਖਾਸ ਕਰਕੇ ਔਰਤਾਂ ਆਉਂਦੀਆਂ। ਇਹਦਾ ਇਤਿਹਾਸ ਕੀ ਅਸਲ ਦੇ ਵਿੱਚ, ਥੋੜੇ ਸ਼ਬਦਾਂ 'ਚ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜਗਤ ਸੇਵਕ ਟੀਮ ਦਾ, ਜਿਹੜੇ ਇਸ ਅਸਥਾਨ ਦੀ ਸੋ ਇਸ ਤਰ੍ਹਾਂ ਮਰਜ਼ਾਦਾ ਨੂੰ, ਇਸ ਅਸਥਾਨ ਦੇ ਇਤਿਹਾਸ ਨੂੰ ਸੋ ਸਾਰੀ ਦੁਨੀਆ ਦੇ ਵਿੱਚ ਪਹੁੰਚਾਉਣ ਦਾ ਜਿਨ੍ਹਾਂ ਨੇ ਯਤਨ ਕੀਤਾ, ਸੋ ਇਹਨਾਂ ਦਾ ਧੰਨਵਾਦ ਹੈ। ਬੇਨਤੀ ਹੈ, ਇਹ ਅਸਥਾਨ ਗੁਰਦੁਆਰਾ ਬਾਬਾ ਗੁੱਦੜ ਸਿੰਘ ਜੀ, ਜਿਨ੍ਹਾਂ ਦਾ ਇਤਿਹਾਸ ਭਾਵੇਂ ਪੁਰਾਣੇ ਬਜ਼ੁਰਗਾਂ ਨੇ ਇਹ ਦੱਸਿਆ ਕਿ ਇਸ ਅਸਥਾ ਇਤਿਹਾਸ ਦਾ ਇਸ ਦਾ ਇਤਿਹਾਸ ਹੈ ਜਿਹੜਾ ਗੁਰਦੁਆਰਾ ਬਾਬਾ ਗੁੱਦੜ ਸਿੰਘ ਜੀ ਦਾ, ਵੀ ਇਹ ਗੁਰਦੁਆਰਾ ਬਾਬਾ ਗੁੱਦੜ ਸਿੰਘ ਜੀ ਜੋ ਹੋਏ ਆ, ਭਾਵੇਂ ਦੱਸਿਆ ਕਿ ਰੋਡੇ ਨਗਰ ਤੋਂ ਹੋਏ ਆ, ਪਰ ਨਹੀਂ, ਅਸਲ ਵਿੱਚ ਜੇ ਇਤਿਹਾਸ ਨੂੰ ਪੜ੍ਹੀਏ ਤਾਂ ਇਤਿਹਾਸ ਤੋਂ ਪਤਾ ਲੱਗਦਾ ਹੈ ਕਿ ਬਾਬਾ ਗੁੱਦੜ ਜੀ ਸੋ ਗੁਰੂ ਸਾਹਿਬ ਦੇ ਸਿੱਖ ਹੋਏ ਆ। ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਤੋਂ ਲੈ ਕੇ ਸੋ ਸੰਗਤਾਂ ਦੀ ਸੇਵਾ ਵਾਸਤੇ ਗੁਰੂ ਕੇ ਲੰਗਰਾਂ ਦੀ ਸੇਵਾ ਗੁਰਦੁਆਰਾ ਵਾਹਿਗੁਰੂ ਬਾਬਾ ਗੁੱਦੜ ਸਿੰਘ ਜੀ ਕਰਦੇ ਰਹੇ ਆ। ਜਿਸ ਤਰ੍ਹਾਂ ਹੋਰ ਅਨੇਕਾਂ ਸਿੱਖਾਂ ਦੀ ਡਿਊਟੀ ਲੱਗੀ ਸੀ ਕਿ ਨਗਰਾਂ ਦੇ ਵਿੱਚੋਂ ਗਜਾ ਕਰਕੇ ਲਿਆਉਣੀ ਔਰ ਰਾਹ ਜਾਂਦੀਆਂ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ, ਸੋ ਉਸ ਸੇਵਾ ਦੇ ਵਿੱਚ ਬਾਬਾ ਗੁੱਦੜ ਜੀ ਵੀ ਲੱਗੇ ਹੋਏ ਆ। ਸੋ ਇੱਕ ਦਿਨ ਇੱਕ ਨਗਰ ਦੇ ਵਿੱਚੋਂ ਪ੍ਰਸ਼ਾਦਾ ਇਕੱਠਾ ਕਰਨ ਵਾਸਤੇ ਜਾਂਦੇ ਆ ਔਰ ਇੱਕ ਐਸੇ ਘਰ ਦੇ ਵਿੱਚ ਪਹੁੰਚ ਜਾਂਦੇ ਆ ਜਿਸ ਘਰ ਦੇ ਵਿੱਚੋਂ ਉਸ ਪਰਿਵਾਰ ਨੇ ਆਪਣੀ ਲੜਕੀ ਨੂੰ, ਜਿਵੇਂ ਆਪਾਂ ਪਹਿਲਾਂ ਦੇਖਦੇ ਹਾਂ, ਸੋ ਪਹਿਲਾਂ ਪਿਛਲੇ ਇਤਿਹਾਸ ਨੂੰ ਪੜ੍ਹਦੇ ਹਾਂ, ਸੋ ਬੱਚੀਆਂ ਨੂੰ ਕਿਸੇ ਨੂੰ ਫੀਮ ਦੇ ਕੇ ਮਾਰਿਆ ਜਾਂਦਾ ਸੀ ਜਾਂ ਬੱਚੀਆਂ ਨੂੰ ਗਲਾ ਘੁੱਟ ਕੇ ਮਾਰਿਆ ਜਾਂਦਾ ਸੀ, ਇਸੇ ਤਰ੍ਹਾਂ ਜਾਂ ਨੱਪ ਦਿੱਤਾ ਜਾਂਦਾ ਸੀ।
ਸੋ ਇਸ ਪਰਿਵਾਰ ਨੇ ਆਪਣੀ ਬੱਚੀ ਨੂੰ ਤੌੜੇ ਦੇ ਵਿੱਚ ਪਾ ਕੇ ਨੱਪ ਦਿੱਤਾ, ਮਿੱਟੀ ਦੇ ਵਿੱਚ ਦੂਰ ਨੱਪਿਆ ਹੋਇਆ। ਤੇ ਬਾਬਾ ਗੁੱਦੜ ਜੀ ਉਸ ਘਰ ਦੇ ਵਿੱਚ ਗਜਾ ਲੈਣ ਵਾਸਤੇ ਚਲੇ ਜਾਂਦੇ ਆ, ਪਰ ਜਦੋਂ ਪਰਿਵਾਰ ਗਜਾ ਪਾਉਣ ਲੱਗਦਾ ਤਾਂ ਬਾਬਾ ਜੀ ਗਜਾ ਲੈਣ ਤੋਂ ਇਨਕਾਰ ਕਰ ਦਿੰਦੇ ਆ, ਕਿਉਂਕਿ ਗੁਰੂ ਸਾਹਿਬਾਂ ਦਾ ਸਾਨੂੰ ਹੁਕਮ ਹੈ ਕਿ ਕੁੜੀ ਮਾਰ ਨਾਲ ਨੜੀ ਨੜੀ ਮਾਰ ਦੇ ਨਾਲ ਸੋ ਇਸੇ ਤਰ੍ਹਾਂ ਵਰਤਾਵਾ ਨਹੀਂ ਰੱਖਣਾ। ਇਸ ਤਰ੍ਹਾਂ ਬਾਬਾ ਗੁੱਦੜ ਜੀ ਜਵਾਬ ਦਿੰਦੇ ਕਿ ਅਸੀਂ ਇਸ ਘਰ ਦਾ ਪ੍ਰਸ਼ਾਦਾ ਨਾ ਆਪ ਛਕਾਂਗੇ, ਨਾ ਗੁਰੂ ਕੀਆਂ ਸੰਗਤਾਂ ਨੂੰ ਛਕਾਵਾਂਗੇ। ਸੋ ਇਸ ਤਰ੍ਹਾਂ ਜਦੋਂ ਜਵਾਬ ਦਿੱਤਾ, ਉਸ ਪਰਿਵਾਰ ਨੇ ਪੁੱਛਿਆ, ਬਾਬਾ ਜੀ ਕੀ ਕਾਰਨ ਹੈ? ਤਾਂ ਬਾਬਾ ਗੁੱਦੜ ਜੀ ਦੱਸਦੇ ਆ ਕਿ ਤੁਸੀਂ ਭਾਈ ਇੰਨਾ ਜ਼ੁਲਮ ਕੀਤਾ, ਇੰਨਾ ਅਤਿਆਚਾਰ ਕੀਤਾ, ਜਿਹਦੇ ਬਾਬਤ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਹੈ, ਸੋ ਸਾਨੂੰ ਦੱਸਿਆ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਐ ਹੈ ਜਿਤ ਜੰਮਹਿ ਰਾਜਾਨ। ਸੋ ਤੁਸੀਂ ਸੋ ਇੱਕ ਬੇਟੀ ਨੂੰ, ਇੱਕ ਛੋਟੀ ਮਾਸੂਮ ਜਿੰਦ ਨੂੰ ਸੋ ਤੌੜੇ ਦੇ ਵਿੱਚ ਪਾ ਕੇ ਨੱਪਿਆ ਹੋਇਆ, ਇਸ ਕਰਕੇ ਇਸ ਘਰ ਦਾ ਅਸੀਂ ਪ੍ਰਸ਼ਾਦਾ ਨਹੀਂ ਛਕਾਂਗੇ, ਜਵਾਬ ਦੇ ਦਿੱਤਾ। ਤਾਂ ਉਹਨਾਂ ਨੇ ਇਸੇ ਤਰ੍ਹਾਂ ਤਰਲਾ ਕੀਤਾ, ਮਿਹਨਤ ਕੀਤੀ ਹੈ, ਬਾਬਾ ਜੀ ਸਾਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਇਸ ਕਰਕੇ ਜਿਵੇਂ ਤੁਸੀਂ ਤੁਹਾਡਾ ਹੁਕਮ ਹੋਵੇਗਾ ਉਸ ਤਰ੍ਹਾਂ ਕੀਤਾ ਜਾਵੇਗਾ। ਬਾਬਾ ਜੀ ਨਾਲ ਗਏ ਆ, ਉਹ ਜਿਹੜੀ ਕੁੜੀ ਤੌੜੇ ਦੇ ਵਿੱਚ ਪਾ ਕੇ, ਕੁੱਜੇ ਦੇ ਵਿੱਚ ਪਾ ਕੇ ਨੱਪੀ ਹੋਈ, ਉਸ ਨੂੰ ਕਢਾਇਆ ਗਿਆ। ਜਦੋਂ ਕੱਢਿਆ ਤਾਂ ਉਹ ਬੱਚੀ ਆਪਣੇ ਪੈਰ ਦਾ ਅੰਗੂਠਾ ਚੁੰਘ ਰਹੀ ਹੈ, ਪੈਰ ਦਾ ਅੰਗੂਠਾ ਚੁੰਘ ਰਹੀ ਹੈ। ਬਾਬਾ ਜੀ ਨੇ ਉਹਦੇ ਮੁੱਖ ਨੂੰ ਸਾਫ਼ ਕੀਤਾ, ਸਿਰ ਤੇ ਹੱਥ ਫੇਰਿਆ, ਕਿਹਾ ਭਾਈ ਤੁਸੀਂ ਜਾਣਦੇ ਹੋ ਬੱਚੀ ਕੌਣ ਹੈ? ਇਸ ਬੱਚੀ ਦੇ ਪੇਟੋਂ ਸੋ ਐਸੇ ਰਾਜੇ ਮਹਾਰਾਜੇ ਨੇ ਜਨਮ ਲੈਣਾ ਜਿਹੜਾ ਹਿੰਦੁਸਤਾਨ ਦੀ ਧਰਤੀ ਤੇ ਜਿਹਦਾ ਸਿੱਕਾ ਚੱਲਣਾ। ਸੋ ਐਸੇ ਮਹਾਰਾਜੇ ਨੇ ਜਨਮ ਲੈਣਾ। ਉਹ ਕੌਣ ਸੀ ਉਹ ਬੱਚੀ? ਉਹ ਬੱਚੀ ਸੀ ਮਾਤਾ ਰਾਜ ਕੌਰ, ਜਿਨ੍ਹਾਂ ਦੇ ਪੇਟੋਂ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਨਮ ਲੈਂਦੇ ਆ। ਸੋ ਐਸਾ ਇਤਿਹਾਸ ਹੈ ਬਾਬਾ ਗੁੱਦੜ ਜੀ ਦਾ, ਜਿਨ੍ਹਾਂ ਨੇ ਸੋ ਅਨੇਕਾਂ ਮਾਸੂਮ ਜਿੰਦਾਂ ਨੂੰ ਬਚਾਇਆ ਔਰ ਬੇਅੰਤ ਗੁਰਸਿੱਖਾਂ ਦੀ ਗੁਰੂ ਕੇ ਲੰਗਰ ਦੁਆਰਾ ਹੋਰ ਅਣਥੱਕ ਸੇਵਾ ਕੀਤੀ। ਇਹ ਬਾਬਾ ਗੁੱਦੜ ਜੀ ਦਾ ਇਤਿਹਾਸ ਹੈ। ਇਸ ਅਸਥਾਨ ਦੇ ਨਾਲ ਇਤਿਹਾਸ ਜੁੜਿਆ ਹੋਇਆ, ਇਤਿਹਾਸ ਦੇ ਨਾਲ ਇਹ ਅਸਥਾਨ ਜੁੜਿਆ ਹੋਇਆ। ਗੁਰੂ ਕੀਆਂ ਸੰਗਤਾਂ ਨਤਮਸਤਕ ਹੁੰਦੀਆਂ। ਸੋ ਸਤਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦੋਨੇ ਵੇਲੇ ਸੋ ਇਸੇ ਤਰ੍ਹਾਂ ਪ੍ਰਕਾਸ਼ ਹੁੰਦਾ ਹੈ ਔਰ ਪ੍ਰਕਾਸ਼ ਦੇ ਦੌਰਾਨ ਨਿਤਨੇਮ ਦੇ ਜਾਪ ਹੁੰਦੇ ਆ, ਕਥਾ ਵਿਚਾਰ ਹੁੰਦੀ ਆ। ਇਸੇ ਤਰ੍ਹਾਂ ਸੋ ਗੁਰਪੁਰਬ ਦਿਹਾੜੇ ਮਨਾਏ ਜਾਂਦੇ ਆ, ਸੰਗਤਾਂ ਦਰਸ਼ਨ ਕਰਦੀਆਂ, ਲਾਹੇ ਪ੍ਰਾਪਤ ਕਰਦੀਆਂ। ਸੋ ਬੇਨਤੀ ਹੈ। ਸੋ
ਗੁਰਦੁਆਰਾ ਸਾਹਿਬ ਦੀ ਉਸਾਰੀ ਕਦੋਂ ਹੋਈ ਜੀ ਆਪਣੇ?
ਗੁਰਦੁਆਰਾ ਸਾਹਿਬ ਦੀ ਉਸਾਰੀ ਤਕਰੀਬਨ ਮੇਰਾ ਖਿਆਲ ਆ ਵੀ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ। ਉੱਨੀ ਇੱਥੇ ਪਹਿਲਾਂ ਇੱਥੇ ਉਸਾਰੀ ਪਹਿਲਾਂ ਜਿਹੜਾ ਇੱਥੇ ਇੱਕ ਕਮਰਾ ਬਣਿਆ ਹੋਇਆ ਸੀ, ਜਿਹਦੇ ਵਿੱਚ ਦੀਵਾਲੀ ਨੂੰ ਜਾਂ ਵਿਸਾਖੀ ਨੂੰ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ, ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਜਾਂਦੇ ਹਨ, ਭੋਗ ਪਾਏ ਜਾਂਦੇ ਸਨ।
ਉਸ ਤੋਂ ਪਹਿਲਾਂ ਜਿਹੜੀ ਮਤਲਬ ਇੱਥੋਂ ਜੁੜਿਆ ਕਿਵੇਂ ਸਾਰਾ ਇਤਿਹਾਸ? ਹੂੰ ਹੂੰ
ਤੇ ਉਦੋਂ ਜਿਹੜਾ ਸਤਿਗੁਰਾਂ ਦਾ ਸਰੂਪ ਆ, ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਦਾ ਪਾਤਸ਼ਾਹ ਦਾ ਸਰੂਪ ਆ, ਜਾਂ ਗੁਰਦੁਆਰਾ ਨਾਮਧਾਰੀ ਸਾਹਿਬ ਤੋਂ ਇਸੇ ਤਰ੍ਹਾਂ ਲਿਆਂਦਾ ਜਾਂਦਾ ਸੀ, ਜਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵਾਹਿਗੁਰੂ ਸੰਤ ਬਾਬਾ ਕਿਰਪਾਲ ਸਿੰਘ ਦੇ ਸਥਾਨ ਤੋਂ ਸਤਿਗੁਰਾਂ ਦੇ ਸਰੂਪ ਆਉਂਦੇ ਸਨ। ਇਸੇ ਤਰ੍ਹਾਂ ਪਾਸਿਓਂ ਸਤਿਗੁਰਾਂ ਦੇ ਸਰੂਪ ਲਿਆ ਕੇ ਗੁਰਦੁਆਰਾ ਸਾਹਿਬ ਤੋਂ ਇੱਥੇ ਪ੍ਰਕਾਸ਼ ਕੀਤੇ ਜਾਂਦੇ ਸਨ। ਸ੍ਰੀ ਅਖੰਡ ਪਾਠ ਹੁੰਦੇ ਸਨ, ਸ੍ਰੀ ਸਹਿਜ ਪਾਠ ਪ੍ਰਕਾਸ਼ ਕੀਤੇ ਜਾਂਦੇ ਸਨ, ਜਿਨ੍ਹਾਂ ਦੇ ਭੋਗ ਵਿਸਾਖੀ ਵਾਲੇ ਦਿਨ ਜਾਂ ਦੀਵਾਲੀ ਵਾਲੇ ਦਿਨ ਪਾਏ ਜਾਂਦੇ ਸਨ। ਤੇ ਉਸ ਤਰ੍ਹਾਂ ਜਦੋਂ ਸੰਗਤਾਂ ਦਾ ਪਿਆਰ ਬਣਿਆ, ਸੰਗਤਾਂ ਦਾ ਪਿਆਰ ਬਣਿਆ ਤਾਂ ਸੰਗਤਾਂ ਨੇ ਇੱਥੇ ਗੁਰੂ ਸਾਹਿਬ ਦਾ ਅਸਥਾਨ ਬਣਾ ਕੇ ਸੋ ਪੱਕੇ ਤੌਰ ਤੇ ਇੱਥੇ ਸਤਿਗੁਰਾਂ ਦਾ ਪ੍ਰਕਾਸ਼ ਕਰ ਦਿੱਤਾ, ਕਿਉਂਕਿ ਸੰਗਤਾਂ ਦਾ ਬਹੁਤਾ ਪਿਆਰ ਹੈ ਇਸ ਅਸਥਾਨ ਦੇ ਨਾਲ, ਸੰਗਤਾਂ ਦੀ ਬਹੁਤੀ ਸ਼ਰਧਾ ਇਸ ਅਸਥਾਨ ਦੇ ਉੱਤੇ, ਸੰਗਤਾਂ ਨਤਮਸਤਕ ਹੁੰਦੀਆਂ, ਸੇਵਾ ਕਰਕੇ ਲਾਹੇ ਪ੍ਰਾਪਤ ਕਰਦੀਆਂ ਜੀ।
ਆਮ ਸੁਣਨ ਵਿੱਚ ਆਉਂਦਾ ਸੀ, ਕਹਿੰਦੇ ਵੀ ਮਠ ਬਣਿਆ ਵਾ ਸੀ ਕੋਈ, ਉਹ ਕੀ ਸੀ ਸਾਰਾ ਕੁਝ?
ਮਠ ਨਹੀਂ ਇੱਥੇ, ਸੋ ਬਾਬਾ ਗੁੱਦੜ ਜੀ ਦਾ ਜਿਹੜਾ ਉੱਥੇ ਉਹ ਕਮਰਾ ਹੀ ਬਣਿਆ ਹੋਇਆ ਸੀ ਬਾਬਾ ਗੁੱਦੜ ਸਿੰਘ ਜੀ ਦੇ ਨਾਂ ਤੇ।
ਹੂੰ
ਉਹ ਜਿਹੜਾ ਮਠ ਇੱਕ ਪਾਸੇ ਸੀ, ਉਹ ਕੋਈ ਸਾਧੂ ਮਹਾਤਮਾ ਇੱਥੇ ਕੁਝ ਸਮਾਂ ਰਿਹਾ ਤੇ ਕੁਝ ਕੁ ਘਰਾਂ ਨੇ ਉਹ ਬਣਾ ਦਿੱਤਾ ਸੀ।
ਹੂੰ ਹੂੰ
ਪਰ ਉਸ ਜਦੋਂ ਮਠ ਦੀ ਬਾਬਤ ਮਹਾਂਪੁਰਸ਼ ਸੰਤ ਬਾਬਾ ਪ੍ਰਤਾਪ ਸਿੰਘ ਜੀ ਨਾਲ ਗੱਲ ਕੀਤੀ, ਮਹਾਂਪੁਰਸ਼ ਲੰਗਿਆਣਾ ਵਾਲੇ, ਟਕਸਾਲੀ ਮਹਾਂਪੁਰਸ਼ ਸੰਤ ਬਾਬਾ ਪ੍ਰਤਾਪ ਸਿੰਘ ਜੀ ਲੰਗਿਆਣਾ ਵਾਲੇ, ਉਹਨਾਂ ਨੇ ਕਿਹਾ ਕਿ ਠੀਕ ਆ, ਜੇ ਤੁਸੀਂ ਚਾਹੁੰਦੇ ਹੋ ਤਾਂ ਇਸ ਅਸਥਾਨ ਦੇ ਉੱਤੇ ਸਤਿਗੁਰਾਂ ਦਾ ਸੁੱਖ ਸਥਾਨ ਬਣਾਇਆ ਜਾਵੇ ਤਾਂ ਬਹੁਤਾ ਚੰਗਾ ਹੋਵੇਗਾ, ਕਿਉਂਕਿ ਕਿਸੇ ਸਾਧੂ ਦਾ ਜਿਹੜਾ ਸਥਾਨ ਹੈ ਉਹ ਵੀ ਇਸੇ ਤਰ੍ਹਾਂ ਬਣਿਆ ਰਹੇਗਾ ਤੇ ਪਰ ਜਿਹੜਾ ਸੁੱਖ ਸਥਾਨ ਹੈ ਜੋ ਕੋਈ ਮਨਮਤ ਆ ਤੇ ਉਹ ਚੱਕੀ ਜਾਵੇਗੀ, ਮਨਮਤ ਨਹੀਂ ਹੋਵੇਗੀ, ਮਾਤਾ ਦੀ ਪੂਜਾ ਨਹੀਂ ਹੋਵੇਗੀ।
ਹੂੰ
ਜੇ ਪੂਜਾ ਸਾਨੂੰ ਕਰਨੀ ਦੱਸੀ ਹੈ ਤਾਂ ਪੂਜਾ ਅਕਾਲ ਦੀ ਦੱਸੀ ਹੈ ਗੁਰੂ ਸਾਹਿਬ ਨੇ ਵੀ ਪੂਜਾ ਅਕਾਲ ਦੀ ਕਰਨੀ ਹੈ, ਪਰਚਾ ਸ਼ਬਦ ਦਾ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੂਜਾ ਕਰਨੀ ਹੈ, ਉਹਨਾਂ ਦਾ ਸਤਿਕਾਰ ਕਰਨਾ, ਗੁਰਬਾਣੀ ਨੂੰ ਪੜ੍ਹਨਾ, ਗੁਰਬਾਣੀ ਨੂੰ ਵਿਚਾਰਨਾ। ਸੋ ਇਸ ਮਰਜ਼ਾਦਾ ਦੇ ਮੁਤਾਬਕ ਇੱਥੇ ਸੇਵਾ ਚੱਲ ਰਹੀ ਹੈ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਸੋ ਦਾਸ ਨੇ ਤਕਰੀਬਨ ਦੋ ਹਜ਼ਾਰ ਦਸ ਤੋਂ ਇੱਥੇ ਡਿਊਟੀ ਕੀਤੀ ਹੈ। ਉਸ ਤੋਂ ਬਾਅਦ ਸੋ ਗਿਆਨੀ ਹਰਦੀਪ ਸਿੰਘ ਜੀ, ਉਹਨਾਂ ਨੇ ਛੇ ਸਾਲ ਇੱਥੇ ਸੇਵਾ ਕੀਤੀ ਹੈ। ਉਹ ਹੁਣ ਕੈਨੇਡਾ ਦੇ ਵਿੱਚ ਚਲੇ ਗਏ ਆ। ਸੋ ਇੱਕ ਸਾਲ ਹੋ ਗਿਆ ਉਹਨਾਂ ਨੂੰ ਕੈਨੇਡਾ ਗਿਆ ਨੂੰ। ਸੋ ਉਸ ਤੋਂ ਬਾਅਦ ਉਹ ਜਾਣ ਲੱਗੇ, ਫਿਰ ਦਾਸ ਨੂੰ ਸੇਵਾ ਦੇ ਗਏ। ਸਮੂਹ ਸੰਗਤ ਨੇ ਪਿਆਰ ਦਿੱਤਾ, ਸੰਗਤ ਨੇ ਸੇਵਾ ਦਾਸ ਨੂੰ ਫਿਰ ਸੌਂਪ ਦਿੱਤੀ ਹੈ। ਦਾਸ ਇੱਕ ਸਾਲ ਤੋਂ ਫਿਰ ਇੱਥੇ ਸੇਵਾ ਕਰ ਰਿਹਾ। ਪਹਿਲਾਂ ਵੀ ਦਾਸ ਨੇ ਤਕਰੀਬਨ ਸੱਤ ਕੁ ਸਾਲ ਇੱਥੇ ਸੇਵਾ ਕੀਤੀ ਹੈ। ਸੋ ਇਸੇ ਤਰ੍ਹਾਂ ਸੰਗਤਾਂ ਦਾ ਪਿਆਰ ਬਣਿਆ ਰਵੇ, ਸੇਵਾ ਕਰਦੇ ਰਹਾਂਗੇ। ਸੋ ਸਤਿਗੁਰੂ ਕਿਰਪਾ ਕਰਨ ਸਮੂਹ ਸੰਗਤਾਂ ਦੀ। ਅੱਜ ਵਿਸਾਖੀ ਦਾ ਗੁਰਪੁਰਬ ਦਿਹਾੜਾ ਹੈ, ਖਾਲਸਾ ਪੰਥ ਦਾ ਸਿਰਜਣਾ ਦਿਵਸ ਹੈ। ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿੱਥੇ ਸਥਾਨ ਬਣਿਆ, ਉਸ ਸਥਾਨ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਜਿਸ ਤਰ੍ਹਾਂ ਔਰੰਗਜ਼ੇਬ ਬਾਦਸ਼ਾਹ ਦੋ ਧਰਮਾਂ ਤੋਂ ਇੱਕ ਧਰਮ ਇਸਲਾਮ ਧਰਮ ਕਰਨਾ ਚਾਹੁੰਦਾ ਸੀ, ਪਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋ ਜਿਹੜਾ ਅਕਾਲ ਪੁਰਖ ਤੋਂ ਹੁਕਮ ਲੈ ਕੇ ਆਏ ਸੀ, ਬੇਨਤੀ ਕੀਤੀ ਸੀ, ਠਾੜ ਭਇਓ ਮੈਂ ਜੋਰ ਕਰ, ਬਚਨ ਕਹਾ ਸਰਣ ਆਏ, ਪੰਥ ਚਲਾ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਸੋ ਇਸ ਦੇ ਮੁਤਾਬਕ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਅਕਾਲ ਪੁਰਖ ਦਾ ਹੁਕਮ ਪਾ ਕੇ ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਗਟ ਕਰਬੇ ਕੋ ਸਾਜਾ, ਉਹ ਹੁਕਮ ਬਜਾਇਆ। ਸੋ ਅੱਜ ਦੇ ਦਿਨ ਖਾਲਸਾ ਪੰਥ ਦੀ ਸਰਜਣਾ ਕੀਤੀ। ਪਿਆਰੇ ਦਇਆ ਸਿੰਘ ਜੀ, ਪਿਆਰੇ ਧਰਮ ਸਿੰਘ ਜੀ, ਪਿਆਰੇ ਹਿੰਮਤ ਸਿੰਘ ਜੀ, ਪਿਆਰੇ ਮੋਹਕਮ ਸਿੰਘ ਜੀ, ਪਿਆਰੇ ਸਾਹਿਬ ਸਿੰਘ ਜੀ, ਇਹਨਾਂ ਪੰਜਾਂ ਗੁਰਸਿੱਖਾਂ ਦੇ ਸੀਸ ਲੈ ਕੇ ਔਰ ਦੁਬਾਰਾ ਜਾਤ ਪਾਤ ਦਾ ਵਿਤਕਰਾ ਖਤਮ ਕਰਕੇ ਵੱਖੋ ਵੱਖਰੇ ਧੜਾਂ ਦੇ ਨਾਲ ਵੱਖੋ ਵੱਖਰੇ ਸੀਸ ਲਾ ਕੇ ਸੀ ਇਸ ਤਰ੍ਹਾਂ ਜਾਤ ਪਾਤ ਦਾ ਜਿਹੜਾ ਵਿਤਕਰਾ ਖਤਮ ਕੀਤਾ ਔਰ ਪੰਜਾਂ ਨੂੰ ਸਰਜੀਤ ਕਰਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਉਹਨਾਂ ਕੋਲੋਂ ਅੰਮ੍ਰਿਤ ਆਪ ਛਕਿਆ। ਵਾਹ ਪ੍ਰਗਟਿਓ ਮਰਦਾ ਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਦੇ ਮਹਾਂਵਾਕਾਂ ਅਨੁਸਾਰ ਆਪ ਹੀ ਗੁਰੂ ਬਣੇ ਤੇ ਆਪ ਹੀ ਚੇਲੇ ਬਣੇ। ਇਹ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਵਡਿਆਈ ਹੈ। ਇਸੇ ਤਰ੍ਹਾਂ ਸੰਗਤਾਂ ਪਿਆਰ ਬਖਸ਼ਦੀਆਂ, ਸੋ ਸੰਗਤਾਂ ਨਤਮਸਤਕ ਹੁੰਦੀਆਂ। ਅੱਜ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ, ਜਗਤ ਸੇਵਕ ਟੀਮ ਦਾ ਧੰਨਵਾਦ ਹੈ। ਸੋ ਭਾਈ ਤਰਲੋਚਨ ਸਿੰਘ ਜੀ ਜੋ ਰਿਕਾਰਡਿੰਗ ਕਰ ਰਹੇ ਆ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ, ਦਾਸ ਤੋਂ ਬੋਲਦੇ ਤੋਂ ਬੇਅੰਤ ਗਲਤੀਆਂ ਹੋ ਗਈਆਂ ਹੋਣਗੀਆਂ, ਸਮੂਹ ਸੰਗਤ ਬਖਸ਼ਣਹਾਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੋਸਤੋ, ਜਿਵੇਂ ਅ, ਗਿਆਨੀ ਲਖਵਿੰਦਰ ਸਿੰਘ ਜਿਹੜੇ ਇਸ ਦੇ ਹੈੱਡ ਗ੍ਰੰਥੀ ਹੈਗੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਸਾਰੀ ਜਿਹੜੀ ਵਿਖਿਆ ਉਹਦੀ ਕੀਤੀ ਹੈਗੀ ਆ ਵੀ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕਿਸ ਤਰ੍ਹਾਂ ਦਾ ਜੁੜਿਆ ਹੈਗਾ, ਉਹਦੇ ਸੰਬੰਧ ਦੱਸ ਦਿੱਤਾ ਹੈਗਾ। ਤਸਵੀਰਾਂ ਤੁਹਾਨੂੰ ਮੈਂ ਵਿਖਾ ਦਿੱਤੀਆਂ। ਵੱਡੀ ਗਿਣਤੀ ਵਿੱਚ ਜਿਹੜੀ ਖਾਸ ਕਰਕੇ ਔਰਤਾਂ, ਲੜਕੀਆਂ, ਬੱਚੇ ਜਿਹੜੇ ਇੱਥੇ ਆ ਕੇ ਨਤਮਸਤਕ ਹੁੰਦੇ ਆ ਤੇ ਇਸ ਗੁਰੂ ਘਰ ਦੇ ਵਿੱਚ ਕਿਤੇ ਕੋਈ ਮਨਮਤ ਨਹੀਂ ਹੁੰਦੀਗੀ। ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਵਾ, ਉਹ ਇੱਥੇ ਬਣੀ ਹੋਈ ਆ, ਬਹੁਤ ਸੋਹਣੀ ਇਮਾਰਤ ਕਹਿ ਸਕਦੇ ਹਾਂ। ਅੰਦਰੋਂ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਤੇ ਤੁਹਾਨੂੰ ਗੱਲਬਾਤ ਜਿਹੜੀ ਸਾਰੀ ਅਸੀਂ ਸੁਣਾ ਦਿੱਤੀ ਹੈਗੀ ਆ। ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ ਤੇ ਅਹ, ਲਗਾਤਾਰ ਜਿਹੜੀ ਸਾਡੀ ਸ਼ੇਅਰ ਵੀ ਕਰਦੇ ਰਹੋਗੇ। ਤੇ ਮੇਰੇ ਜਿਹੜੇ ਸਾਥੀ ਹੈ ਬੱਬੂ, ਉਹਦਾ ਵੀ ਮੈਂ ਧੰਨਵਾਦ ਕਰਦਾ ਕਿਉਂਕਿ ਉਹਦੇ ਉਹਦੇ ਵੱਲੋਂ ਵੀ ਜਿਹੜਾ ਕੈਮਰਾ ਚਲਾਇਆ ਗਿਆ ਤੇ ਮੇਰੇ ਮਨ ਦੇ ਵਿੱਚ ਸੀਗੇ ਵੀ ਵੀ ਜਿਹੜੀ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਇਤਿਹਾਸ ਆ ਜ਼ਰੂਰ ਜਾਣਿਆ ਜਾਵੇ ਤੇ ਲੋਕਾਂ ਤੱਕ ਪਹੁੰਚਾਇਆ ਜਾਵੇ। ਤੇ ਉਮੀਦ ਕਰਦਾ ਸਾਡੀ ਗੱਲ ਨੂੰ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।